ਜੇ ਸਿੱਖਣ ਅਤੇ ਮਿਹਨਤ ਕਰਨ ਦਾ ਜਜ਼ਬਾ ਹੋਵੇ ਤਾਂ ਕੋਈ ਵੀ ਮੰਜ਼ਿਲ ਦੂਰ ਨਹੀਂ। ਇਹ ਗੱਲ ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ ਸਾਬਤ ਕਰ ਦਿੱਤੀ ਹੈ। ਬਿਨਾਂ ਕਿਸੇ ਕੋਚ ਦੀ ਕੋਚਿੰਗ ਲਏ ਸਿਰਫ ਆਪਣੇ ਹੌਸਲੇ ਅਤੇ ਮਿਹਨਤ ਦੀ ਬਦੌਲਤ ਇਹਨਾਂ ਦੋ ਨੌਜਵਾਨਾਂ ਨੇ ਬੈਂਕਾਕ ਵਿੱਚ ਹੋਈ Under seventeen powerlifting championship ਵਿੱਚ ਵੱਖ-ਵੱਖ ਭਾਰ ਵਰਗਾਂ ਵਿੱਚ ਗੋਲਡ ਮੈਡਲ ਜਿੱਤ ਕੇ ਇਤਿਹਾਸ ਰਚ ਦਿੱਤਾ। ਅੱਜ ਜਦੋਂ ਉਹ ਗੁਰਦਾਸਪੁਰ ਵਾਪਸ ਲੋਟੇ ਤਾਂ ਜਹਾਜ਼ ਚੌਂਕ ਵਿਖੇ ਉਹਨਾਂ ਦਾ ਪਰਿਵਾਰਾਂ ਅਤੇ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਹਨਾਂ ਚੇਤਿਆਂ ਨੌਜਵਾਨਾਂ ਵਿੱਚ Hunarpreet ਸਿੰਘ, ਜੋ ਪਿੰਡ ਚੋੜਾ ਕਲਾਂ ਦਾ ਵਾਸੀ ਹੈ, ਅਤੇ Tarunpreet ਸਿੰਘ, ਜੋ ਅਲੂਨਾ ਪਿੰਡ ਤੋਂ ਹੈ, ਦੋਵੇਂ ਇੱਕੋ ਜਿਮ ਵਿੱਚ ਮਿਹਨਤ ਕਰਦੇ ਹਨ। ਕਿਸੇ ਵੀ ਪੇਸ਼ਾਵਰ ਕੋਚ ਦੀ ਗੈਰ ਮੌਜੂਦਗੀ ਦੇ ਬਾਵਜੂਦ ਇਹਨਾਂ ਨੌਜਵਾਨਾਂ ਨੇ ਇੰਟਰਨੈਟ ਰਾਹੀਂ ਡਾਈਟ, ਵਰਕਆਊਟ ਰੂਟੀਨ ਅਤੇ ਸ਼ੈਡਿਊਲ ਨੂੰ ਫੋਲੋ ਕਰਦਿਆਂ ਆਪਣੇ ਆਪ ਨੂੰ ਐਸੇ ਪੱਧਰ ਤੱਕ ਲਿਆਇਆ ਕਿ ਹੁਨਰਪ੍ਰੀਤ ਨੇ ਪਚੱਤਰ ਕਿਲੋ ਭਾਰ ਵਰਗ ਵਿੱਚ ਅਤੇ ਤਰਨਪ੍ਰੀਤ ਨੇ ਸੜਸਠ ਕਿਲੋ ਭਾਰ ਵਰਗ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਸੋਨੇ ਦੇ ਤਗਮੇ ਜਿੱਤ ਲਏ। ਇਹ ਸਿਰਫ ਉਹਨਾਂ ਦੀ ਮਿਹਨਤ ਨਹੀਂ, ਸਗੋਂ ਪੰਜਾਬ ਦੇ ਨੌਜਵਾਨਾਂ ਲਈ ਇੱਕ ਮਿਸਾਲ ਹੈ ਕਿ ਜੇ ਇਰਾਦੇ ਪੱਕੇ ਹੋਣ ਤਾਂ ਰਸਤੇ ਆਪ ਬਣ ਜਾਂਦੇ ਹਨ। ਵਿਸ਼ੇਸ਼ ਰਿਪੋਰਟ ਰਾਜਨ ਰੰਧਾਵਾ, ਗੁਰਦਾਸਪੁਰ ਤੋਂ।
ਗੁਰਨਾਮ ਸਿੰਘ ਆ ਜੀ।
ਤੇ ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਹਾਂਜੀ, ਮੈਂ ਇਹਦਾ ਦਾਦਾ ਜੀ ਲੱਗਦਾ।
ਤੇ ਕਿੱਦਾਂ ਜਿਹੜਾ ਘ- ਘਰਦਿਆਂ ਨੂੰ ਵੀ ਬੜੀ ਸਪੋਰਟ ਰਹਿੰਦੀ ਹੈ, ਤੇ ਕਿਵੇਂ ਤੁਸੀਂ ਇਹਦੀ ਸਪੋਰਟ ਕਰਦੇ ਰਹੇ ਹੋ, ਕਿੱਦਾਂ ਸਾਰਾ ਕੁਝ ਚੱਲਦਾ ਹੈ?
ਆ ਇਹ ਪੜ੍ਹਨ ਤੋਂ ਨਾਲ ਹੀ ਇਹ ਜਿੰਮ ਸਿੱਖਣ ਲੱਗ ਪਿਆ ਸੀ ਅਤੇ ਉਹ ਜਿੰਮ 'ਚ ਜਾਣ ਦਾ ਇਹਨੂੰ ਟਾਈਮ ਟੂਮ ਪੂਰਾ ਮਿਲਦਾ ਰਿਹਾ ਅਤੇ ਕਰਦਾ ਰਿਹਾ ਕੰਮ, ਆਪਣੀ ਮਿਹਨਤ ਕੀਤੀ ਪੂਰੀ। ਡੈਡੀ ਇਹਦਾ ਵੀ ਫੌਜ 'ਚੋਂ ਰਿਟਾਇਰ ਆਇਆ ਸੀ ਅਤੇ ਉਹਨੇ ਵੀ ਬੜਾ ਸਹਿਯੋਗ ਪੈਸੇ ਧੇਲੇ ਵੱਲੋਂ ਖਰਚਾ ਖੁਰਚਾ।
ਖੁਸ਼ੀ ਆ ਪੂਰੀ ਮਨ 'ਚ?
ਹਾਂਜੀ, ਖੁਸ਼ੀ ਬੜੀ ਹੈ ਜੀ। ਹਾਂ, ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਥੋੜ੍ਹੀ ਬਹੁਤੀ ਮਦਦ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਦੀ ਵੀ ਹੋ ਸਕੇ। ਹਾਂ
ਅੱਜ ਕੱਲ੍ਹ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ, ਹਨਾ, ਕੰਮ ਨਹੀਂ ਕਰਦੇ, ਉਹ
ਹਾਂਜੀ, ਉਹਦੇ ਨੂੰ ਬੜੀ ਸਾਨੂੰ ਖੁਸ਼ੀ ਹੈ ਜੀ, ਬੱਚਾ ਚਲੋ ਇਸ ਲਾਈਨ 'ਚ ਪਿਆ, ਨਾਲੇ ਨਸ਼ਿਆਂ ਨੁਸ਼ਿਆਂ ਤੋਂ ਰਹਿਤ, ਨਾਲੇ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਗੋਂ ਕੰਮ ਆਪਣੇ।
ਬੱਚੇ ਨੂੰ ਕਾਬਲ ਬਣਾਉਣ 'ਚ ਮਾਂ ਪਿਓ ਦਾ ਕਿੰਨਾ ਕੁ ਸਾਥ ਰਹਿੰਦਾ?
ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ, ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਅਤੇ ਫਿਰ ਥੋੜ੍ਹਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ, ਫਿਰ ਥੋੜ੍ਹਾ ਨਹੀਂ ਪੂਰਾ ਸਾਥ ਹੋਣਾ ਚਾਹੀਦਾ।
ਮਾਂ ਪਿਓ ਦੇ ਹੌਸਲੇ ਨਾਲ ਹੀ ਫੇਰ ਹੀ ਤੁਰਦਾ, ਜੇ ਮਾਂ ਪਿਓ ਨਾ ਕਰਨ ਤੇ ਫਿਰ ਤੇ।
ਮਾਂ ਪਿਓ ਨੂੰ ਪੂਰੀ ਪੈਰਵਾਈ ਬੱਚੇ ਦੀ ਕਰਨੀ ਚਾਹੀਦੀ ਹੈ ਫਿਰ।
ਖੁਸ਼ ਹੋ ਬੁੜੇ ਅੱਜ?
ਖੁਸ਼ ਹੈ।
ਜੀ, ਮੇਰਾ ਨਾਮ Tarunpreet ਸਿੰਘ ਹੈ, ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ। ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ ਤਿੰਨ ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ। ਮੈਂ ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਅਤੇ ਆਪਾਂ ਇਕੱਠੇ ਹੀ ਟ੍ਰੇਨਿੰਗ ਕਰਦੇ ਹਾਂ ਖਾਲਸਾ ਜਿਮ ਵਿੱਚ, ਸਾਡੇ ਪਿੰਡ ਲਾਗੇ ਜਿਮ ਆ। ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਇੱਥੋਂ ਲੁਧਿਆਣਿਓਂ ਕੋਚਿੰਗ ਮਿਲਦੀ, ਹੋਰ ਕਿਤੋਂ ਮਿਲਦੀ ਨਹੀਂ। ਅਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ। ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਹਾਂ, ਨੈਸ਼ਨਲ ਵਗੈਰਾ, ਸਟੇਟ ਵਗੈਰਾ, ਪੰਜਾਬ ਖੇਡ ਮੇਲਾ ਵੀ ਖੇਡੇ ਆ। ਅਤੇ ਹੁਣ ਇਹ ਦਸੰਬਰ ਵਿੱਚ ਟਰਾਇਲ ਹੋਏ ਸੀਗੇ, ਇਹ ਜੈਪੁਰ ਵਿੱਚ ਟਰਾਇਲ ਹੋਏ ਸੀ, ਉੱਥੇ ਟਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ, ਜਿਸ ਦੇ ਨਾਲ ਅਸੀਂ ਹੁਣ ਥਾਈਲੈਂਡ ਵਿੱਚ ਖੇਡਣ ਗਏ ਹਾਂ। ਅਤੇ ਉੱਥੇ ਜਾ ਕੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੋਵਾਂ ਦੇ ਗੋਲਡ ਮੈਡਲ ਪਏ ਆ। ਪੰਜਾਬ ਦਾ ਇੱਕ ਹੋਰ ਮੁੰਡਾ ਸੀ ਇੱਕ ਸੌ ਵੀਹ ਕਿਲੋ ਕੈ ਕੈਟੇਗਰੀ ਵਿੱਚ, ਉਹਦਾ ਬਰੋਂਜ ਆ, ਅਤੇ ਰਾਜਸਥਾਨ ਦਾ ਇੱਕ ਮੁੰਡਾ, ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ, ਉਹਦਾ ਵੀ ਗੋਲਡ ਮੈਡਲ ਪਿਆ ਜੀ। ਹਾਂਜੀ।
ਤੇ ਪ੍ਰੈਕਟਿਸ ਵਗੈਰਾ ਕਿੱਦਾਂ ਕਰਦੇ ਰਹੇ ਹੋ ਤੁਸੀਂ?
ਪ੍ਰੈਕਟਿਸ ਵਗੈਰਾ ਇਹ ਤਾਂ ਹੁਣ ਜਿੱਦਾਂ ਤੁਹਾਨੂੰ ਪਤਾ ਇੰਟਰਨੈਟ ਦਾ ਜ਼ਮਾਨਾ ਆ, YouTube ਤੋਂ ਸਾਰੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ। ਉਸ ਤਰ੍ਹਾਂ ਅਸੀਂ ਸਾਰਾ ਕੀ ਕਹਿੰਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ 'ਤੇ ਬਣਾ ਕੇ ਵੀ ਕਿਹੜੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ, ਕਿਹੜੇ ਦਿਨ ਕਿਹੜੀ ਲਾਉਣੀ, ਅਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ।
ਉਹ ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਹੀ ਵੇਖ ਕੇ ਜਾਂ?
ਨਹੀਂ ਨਹੀਂ, ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ, ਇਹ ਸਾਡਾ ਆਪਣਾ ਹੀ ਤਜਰਬਾ ਆ ਵੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ, ਉਹ ਗਲਤੀ ਦਾ ਪਤਾ ਲੱਗਦਾ ਰਿਹਾ, ਉਹ ਗਲਤੀ ਨੂੰ ਸੁਧਾਰਦੇ ਰਹੇ ਆ। ਉਸ 'ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ, ਸਕੁਐਟ ਸਟਰੋਂਗ ਕੀਤੀ।
ਇਹ ਇਹੀ ਗੇਮ ਦਾ ਗੇਮ ਕਿਉਂ ਚੁਣੀ? ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅ, ਲੋ- ਜ- ਅਜੇ ਤੱਕ ਜਿਹਨਾਂ ਦਾ ਮਾ-
ਗੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿੰਮ ਦਾ, ਅਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘੱਟ ਹੀ ਹੁੰਦੇ, ਬਸ ਜ਼ੋਰ 'ਚ ਆ। ਅਤੇ ਇਹੀ ਚੱਕਰ ਆ ਵੀ ਬਸ ਜਿੰਮ ਜਾ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਾਰ ਚੁੱਕੀਏ, ਵੱਧ ਚੁੱਕ ਕੇ ਵੇਖਣਾ, ਵੱਧ ਚੁੱਕ ਕੇ ਵੇਖਣਾ। ਜਿੰਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ, ਜਿੰਨੇ ਵੀ ਮੁੰਡੇ ਹੁੰਦੇ ਰਹੇ ਆ। ਅਤੇ ਫਿਰ ਹੌਲੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਨੌਰ ਹੋਇਆ ਸੀ, ਮੈਂ ਉਦੋਂ ਟੈਂਥ ਕਲਾਸ ਵਿੱਚ ਆ, ਅਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਅਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ। ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿਸ ਤੋਂ ਮੈਂ ਮੋਟੀਵੇਟ ਹੋ ਕੇ ਅੱਗੇ ਵੀ ਗੇਮ 'ਚ ਨਾਲ ਜੁੜਿਆ ਰਿਹਾ ਅਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਹਾਂਗਾ।
ਇਹ ਸਾਰਾ ਤੁਸੀਂ YouTube ਤੇ ਤੁਸੀਂ ਸਿੱਖਿਆ ਫਿਰ?
ਨਹੀਂ, ਕੁਝ ਮਤਲਬ ਇੱਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ 'ਤੇ ਜਾਂਦੇ ਰਹੇ ਆ, ਕੋਚ ਵਗੈਰਾ ਮਿਲਦੇ ਰਹੇ ਆ, ਉਹਨਾਂ ਕੋਲ ਸਲਾਹ ਲੈ ਲੈਣੀ, ਸਿੱਖਿਆ ਲੈ ਲੈਣੀ। ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲਓ, ਅਤੇ ਬਸ ਫਿਰ ਉਹਨਾਂ ਕੋਲ ਪੁੱਛ ਕੇ ਪੜਤਾਲ।
ਜ਼ਿਆਦਾਤਰ ਜਿਹੜਾ ਆਪਾਂ ਉਹ ਸੋਸ਼ਲ ਮੀਡੀਆ ਤੋਂ ਹੀ ਜਿਹੜਾ ਜ਼ਿਆਦਾਤਰ YouTube ਦੇ ਉੱਤੇ।
ਹਾਂਜੀ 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 ਹਾਂਜੀ, ਆਪਾਂ ਇੱਕੋ ਸਕੂਲ ਪੜ੍ਹੇ ਹਾਂ, ਸ਼ੁਰੂ ਤੋਂ ਇਕੱਠੇ ਫਰੈਂਡ ਆ ਕਰੀਬੀ।
ਇਕੱਠੇ ਫਰੈਂਡ ਹੀ ਤੁਸੀਂ ਸ਼ੁਰੂ ਤੋਂ ਹੀ ਦੋਸਤ? ਕੰਪੀਟੀਸ਼ਨ ਵੀ ਇਕੱਠੇ ਖੇਲਣ ਗਏ?
ਕੰਪੀਟੀਸ਼ਨ ਵੀ ਇਕੱਠੇ, ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ, ਖੇਡਣ ਵੀ ਇਕੱਠੇ ਗਏ, ਹੁਣ ਗੋਲਡ ਵੀ ਇਕੱਠਿਆਂ ਦਾ ਪਿਆ।
ਇਹ ਜਿਹੜਾ ਜਿਹੜਾ ਤੁਸੀਂ ਕੰਪੀਟੀਸ਼ਨ ਜਿੱਤ ਕੇ ਆਏ ਹੋ, ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਗਏ ਹੋ ਜਾਂ ਕਿਸੇ ਨੇ ਮਦਦ ਵੀ ਕੀਤੀ?
ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ, ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ, ਵਿੱਚ ਹੋਟਲ ਦਾ ਰਹਿਣ ਸਹਿਣ, ਅਤੇ ਬਾਕੀ ਬਾਅਦ 'ਚ ਸਪੋਂਸਰਸ਼ਿਪ ਲੱਗਦੀ ਆ। ਹੁਣ ਵੇਖੋ ਸਪੋਂਸਰਸ਼ਿਪ ਦੇ ਬਾਕੀ ਅੱਗੇ ਆਉਂਦੇ ਜਾਂ ਕਿੱਦਾਂ ਨੇ।
ਸਰਕਾਰ ਤੋਂ ਕੋਈ ਰਹਿੰਦਾ ਸਹਿਯੋਗ ਇਸ ਦੌਰਾਨ ਜਾਂ ਕੋਈ?
ਸਰਦਾ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ, ਜਦੋਂ ਗੋਲਡ ਹੁੰਦਾ ਬਾਅਦ 'ਚ ਸਪੋਂਸਰਸ਼ਿਪ ਅਪਲਾਈ ਹੁੰਦੀ ਆ। ਅਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀ ਐਸ ਓ ਦਫ਼ਤਰ ਕਰਾਂਗੇ।
ਪਹਿਲਾਂ ਖੁਦ ਹੀ ਕੀਤਾ ਸਾਰਾ ਖਰਚਾ?
ਪਹਿਲਾਂ ਸਾਰਾ ਆਪਦਾ ਜੋ ਵੀ ਖਰਚ।
ਗਾਂਹ ਕੀ ਸੋਚਿਆ ਅੱਗੇ?
ਗਾਂਹ ਇਹੀ ਆ, ਬਸ ਇਹਦੇ ਨਾਲ ਜੁੜੇ ਰਵਾਂਗੇ, ਖੇਡ ਦੇ ਨਾਲ, ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ, ਬਸ ਖੇਡਣਾ ਹੀ ਆ ਇਹਦੇ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋ ਜਿਹੜੇ ਅੱਜ?
ਨੈਕਸਟ ਬੱਚੇ ਜਿਹੜੇ ਉਹਨਾਂ ਨੂੰ ਕੀ?
ਯੂਥ ਨੂੰ ਇਹੀ ਮੈਸੇਜ ਆ ਵੀ ਬਾਕੀ ਵਿਹਲਾ ਵਿਹਲੜਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ, ਇਹੀ ਨਹੀਂ ਕਿ ਸਪੋਰਟਸ 'ਚ, ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ, ਆਪਣੀ ਲਾਈਫ ਬਿਜ਼ੀ ਕਰੋ, ਫਿਰ ਹੀ ਤੁਸੀਂ ਮੋਟੀਵੇਟ ਹੋਵੋਗੇ, ਗਲਤੀਆਂ ਤੋਂ ਸਿੱਖੋਗੇ ਅਤੇ ਫਿਰ ਹੀ ਤੁਸੀਂ ਵੀ ਇਸ ਮੁਕਾਮ 'ਤੇ ਪਹੁੰਚੋਗੇ।
ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਵਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਅਤੇ ਆਪਾਂ ਮੈਂ ਪਾਵਰ ਲਿਫਟ ਖੇਡਦਾ ਵਾਂ। ਮੈਨੂੰ ਪੰਜ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਅਤੇ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ, ਇੰਟਰਨੈਸ਼ਨਲ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ ਦੇ, I W P S F federation ਦਾ ਨਾਮ ਆ, ਅਤੇ ਜਿਹਦੇ ਥਰੂ ਆਪਾਂ ਗਏ ਸੀਗੇ ਅਤੇ ਦਸੰਬਰ ਦੇ ਵਿੱਚ ਟਰਾਇਲ ਹੋਏ ਸੀਗੇ ਸਾਡੇ। ਅਤੇ ਬਸ।
ਕਿੰਨੀਆਂ ਕੁ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਸੀ?
ਮੇਰੇ ਨਾਲ ਮੇਰੇ ਨਾਲ ਬਾਰਾਂ ਕੰਟਰੀਆਂ ਸੀਗੀਆਂ। ਜਿਹੜਾ ਮੇਰੇ ਜਿਹਦੀ ਸੈਕਿੰਡ ਪੋਜੀਸ਼ਨ ਆਈ ਆ, ਉਹ ਰਾਜਸਥਾਨ ਦਾ ਸੀਗਾ। ਜ਼ਿਆਦਾ ਮੁਕਾਬਲਾ ਮੇਰਾ ਉਹਦੇ ਨਾਲ ਹੋਇਆ।
ਅੱਗੇ ਕੀ ਏਮ ਲੈ ਕੇ ਚੱਲੇ ਹੋ?
ਅਸੀਂ ਤਾਂ ਏਮ ਚਲੋ ਪਾਵਰ ਲਿਫਟਿੰਗ ਦਾ ਜ਼ਿਆਦਾ ਸਕੋਪ ਤਾਂ ਇਹ 'ਚ ਚਲੋ ਹੈ ਨਹੀਂ, ਗੌਰਮੈਂਟ ਵੱਲੋਂ ਇੰਨੀ ਹੈ ਨਹੀਂ ਹੈ, ਸਾਨੂੰ ਸਪੋਰਟ ਹੈ ਨਹੀਂ ਇੰਨੀ ਗੌਰਮੈਂਟ ਵੱਲੋਂ। ਅਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਹਾਂ, ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੈ ਸਾਨੂੰ।
ਪ੍ਰੈਕਟਿਸ ਕਿੱਦਾਂ ਕਰਦੇ ਰਹੇ ਹੋ ਫਿਰ?
ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਆ ਗੁਰਦਾਸਪੁਰ ਵਿੱਚ, ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਹਾਂ, ਇੱਥੋਂ ਤੱਕ ਪਹੁੰਚੇ ਹਾਂ ਅਤੇ ਮਤਲਬ ਆਪਣੇ ਆਪ ਹੀ ਪਹੁੰਚੇ ਹਾਂ ਆਪ ਪ੍ਰੈਕਟਿਸ ਕਰਕੇ। ਹਾਂਜੀ।
ਕਿੰਨੇ ਕੁ ਜਣਿਆਂ ਨੇ ਭਾਗ ਲਿਆ ਸੀ ਆਪਣੇ ਪੰਜਾਬ ਵਿੱਚੋਂ?
ਆਪਣੇ ਪੰਜਾਬ ਵਿੱਚੋਂ ਸੋਲਾਂ ਜਾਣੇ ਗਏ ਸੀਗੇ ਅਤੇ ਇੰਡੀਆ ਵਿੱਚੋਂ, ਪੰਜਾਬ ਵਿੱਚੋਂ ਤਿੰਨ ਜਣੇ ਸੀ ਆਪਾਂ, ਅਤੇ ਜਿਹਦੇ ਵਿੱਚੋਂ ਮਤਲਬ ਸੋਲਾਂ ਜਣਿਆਂ ਵਿੱਚੋਂ ਪੰਜ ਜਣਿਆਂ ਦੀ ਪੁਜੀਸ਼ਨ ਪਈ, ਤਿੰਨ ਜਣਿਆਂ ਦੇ ਗੋਲਡ ਪਏ ਅਤੇ ਦੋ ਜਣਿਆਂ ਦੇ ਬਰੋਂਜ ਮੈਡਲ ਪਏ।
ਇੰਡੀਆ 'ਚ ਸੋਲਾਂ ਸੀ, ਪੰਜਾਬ 'ਚ ਤਿੰਨ।
ਤੁਸੀਂ ਕਿਹੜਾ ਮੈਡਲ?
ਮੇਰੇ ਕੋਲ ਗੋਲਡ ਮੈਡਲ।